N R I T V ਨਾਲ ਜੁੜੇ ਹੋ ਤੁਸੀਂ। ਇੱਕ ਵਾਰ ਫਿਰ ਤੋਂ ਚੋਣ ਦਾ ਬਿਗਲ ਵੱਜਿਆ। ਦੇਸ਼ ਵਿੱਚ ਇੱਕ ਵੱਡੀ ਚੋਣ ਹੋਣ ਜਾ ਰਹੀ ਹੈ, ਜਿੱਥੇ ਕਿ ਬੀਤੇ ਦਿਨਾਂ ਤੋਂ ਇਸ ਚੋਣ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਤਾਂ ਹੁਣ ਇਲੈਕਸ਼ਨ ਕਮਿਸ਼ਨ ਨੇ ਚੋਣ ਦਾ ਐਲਾਨ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਉਪ ਰਾਸ਼ਟਰਪਤੀ ਦੀ ਚੋਣ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਆ ਡੇਟ ਆ ਉਹ ਅਨਾਉਂਸ ਕਰ ਦਿੱਤੀ ਹੈ। ਤਾਂ ਨੌਂ ਸਤੰਬਰ ਨੂੰ ਇਲੈਕਸ਼ਨ ਕਮਿਸ਼ਨ ਨੇ ਚੋਣ ਦੀ ਤਰੀਕ ਰੱਖ ਦਿੱਤੀ ਹੈ। ਤਾਂ ਨੌਂ ਸਤੰਬਰ ਨੂੰ ਇਲੈਕਸ਼ਨ ਆ ਜਿਹੜੀ ਉਪ ਰਾਸ਼ਟਰਪਤੀ ਦੀ ਹੋਏਗੀ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਉਪ ਰਾਸ਼ਟਰਪਤੀ ਜਗਦੀਪ ਧਨਖੜ ਅਚਾਨਕ ਜਿਹੜੇ ਆ ਉਹ ਅਸਤੀਫਾ ਦੇ ਜਾਂਦੇ ਆ, ਜਿਸ ਬਾਰੇ ਜਾਣਕ ਜਾਣਕਾਰੀ ਬਾਅਦ ਚ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਅਸਤੀਫਾ ਦਿੱਤਾ। ਤਾਂ ਹੁਣ ਨੌਂ ਸਤੰਬਰ ਨੂੰ ਉਪ ਰਾਸ਼ਟਰਪਤੀ ਦੀ ਚੋਣ ਹੋਏਗੀ ਅਤੇ ਸੱਤ ਅਗਸਤ ਤੋਂ ਨੋਮੀਨੇਸ਼ਨ ਸ਼ੁਰੂ ਹੋਵੇਗੀ। ਇੱਕੀ ਅਗਸਤ ਤੱਕ ਜਿਹੜੇ ਆ ਨਾਮਜ਼ਦਗੀ ਪੱਤਰ ਭਰੇ ਜਾਣਗੇ ਤੇ ਇਸ ਵਿੱਚ ਕਾਂਗਰਸ ਪਾਰਟੀ ਅਤੇ ਬੀਜੇਪੀ ਆਮੋ ਸਾਹਮਣੇ ਹੋਣਗੇ ਤੇ ਇਸ ਵਿੱਚ ਹੁਣ ਦੇਖਣਾ ਹੋਏਗਾ ਕਿ ਕਿਸ ਦੇ ਪੱਲੇ ਜ਼ਿਆਦਾ ਵੋਟਾਂ ਪੈਣਗੀਆਂ। ਤਾਂ ਜਿੱਥੇ ਬਹੁਮਤ ਹਾਲਾਂਕਿ ਬੀਜੇਪੀ ਸਰਕਾਰ ਕੋਲ ਹੈ, ਐਨਡੀਏ ਕੋਲ ਹੈ, ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਬਹੁਤ ਜਿਹੜਾ ਉਤਰਾਅ ਚੜ੍ਹਾਅ ਹਾਲੇ ਤੱਕ ਦੇਖਿਆ ਗਿਆ। ਤਾਂ ਹੁਣ ਉਪ ਰਾਸ਼ਟਰਪਤੀ ਦੀ ਚੋਣ ਨੂੰ ਲੈ ਕੇ ਜਿਹੜੀ ਆ ਉਹ ਤਿਆਰੀਆਂ ਹੋ ਰਹੀਆਂ ਨੇ। ਤਾਂ ਇਲੈਕਸ਼ਨ ਕਮਿਸ਼ਨ ਨੇ ਨੌਂ ਸਤੰਬਰ ਨੂੰ ਚੋਣ ਕਰਵਾਉਣ ਦੇ ਲਈ ਐਲਾਨ ਕਰ ਦਿੱਤਾ ਹੈ ਤੇ ਸੱਤ ਅਗਸਤ ਤੋਂ ਨੋਮੀਨੇਸ਼ਨ ਫਾਰਮ ਭਰੇ ਜਾਣਗੇ ਤੇ ਬਾਈ ਇੱਕੀ ਅਗਸਤ ਤੱਕ ਜਿਹੜੇ ਆ ਨਾਮਜ਼ਦਗੀ ਪੱਤਰ ਦਾਖਲ ਹੋਣਗੇ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਚੋਣ ਪ੍ਰਕਿਰਿਆ ਕਿਵੇਂ ਹੁੰਦੀ ਹੈ, ਤਾਂ ਇਸ ਵਿੱਚ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਨੇ ਜਿਹੜੇ ਉਹ VOTING ਕਰਦੇ ਨੇ, ਜਿਸ ਵਿੱਚ ਕਿ ਲੋਕ ਸਭਾ ਦੇ ਪੰਜ ਸੌ ਬਿਆਲੀ ਮੈਂਬਰ ਨੇ ਅਤੇ ਰਾਜ ਸਭਾ ਦੇ ਦੋ ਸੌ ਚਾਲੀ ਮੈਂਬਰ, ਤਾਂ ਇਹ ਟੋਟਲ ਸੱਤ ਸੌ ਬਿਆਸੀ ਮੈਂਬਰ ਨੇ ਜਿਹੜੇ VOTING ਕਰਦੇ ਨੇ ਅਤੇ ਆਪਣੇ ਆਪਣੀ ਪਾਰਟੀ ਦੇ ਜਿਹੜਾ ਉਹਨਾਂ ਦੇ ਉਮੀਦਵਾਰ ਹੈ ਉਹ ਉਸ ਨੂੰ VOTING ਕਰੇਗਾ ਤੇ ਉਸ ਵਿੱਚੋਂ ਤਿੰਨ ਸੌ ਚੁਰਾਨਵੇਂ ਮੈਂਬਰਾਂ ਨੇ ਜਿਸ ਦਾ ਸਮਰਥਨ ਕਰ ਦਿੱਤਾ ਤਾਂ ਉਹ ਉਪ ਰਾਸ਼ਟਰਪਤੀ ਬਣੇਗਾ। ਤਾਂ ਐਨਡੀਏ ਕੋਲ ਜੇਕਰ ਦੇਖਿਆ ਜਾਵੇ ਤਾਂ ਪਹਿਲਾਂ ਹੀ ਬਹੁਮਤ ਆ, ਯਾਨੀ ਕਿ ਚਾਰ ਸੌ ਬਿਆਲੀ ਮੈਂਬਰ ਨੇ। ਤਾਂ ਹੁਣ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਲੈਕਸ਼ਨ ਦਾ ਐਲਾਨ ਕਰ ਦਿੱਤਾ ਹੈ, ਤਾਂ ਹੁਣ ਨਾਮ ਕਿਸ ਦਾ ਆਏਗਾ, ਉਪ ਰਾਸ਼ਟਰਪਤੀ ਦੀ ਚੋਣ ਦੇ ਲਈ ਦੌੜ ਦੇ ਲਈ ਕੌਣ ਆਵੇਗਾ, ਤਾਂ ਇਹ ਵੀ ਵੱਡੀ ਗੱਲ ਹੈ। ਜਿੱਥੇ ਬੀਜੇਪੀ ਵਿੱਚ ਅੰਦਰ ਖਾਤੇ ਦੱਸਿਆ ਜਾ ਰਿਹਾ ਹੈ ਕਿ ਕਾਫੀ ਜਿਹੜੇ ਆ ਚਰਚੇ ਚੱਲ ਰਹੇ ਨੇ ਨਾਮਾਂ ਨੂੰ ਲੈ ਕੇ, ਤਾਂ ਉੱਥੇ ਹੀ ਹੁਣ ਕਿਸ ਦਾ ਪੱਤਾ ਖੋਲੇਗੀ ਜਿਹੜੇ ਬੀਜੇਪੀ ਆ, ਕੌਣ ਉਪ ਰਾਸ਼ਟਰਪਤੀ ਬਣੇਗਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਪਰ ਕਿਤੇ ਨਾ ਕਿਤੇ ਚੋਣ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਉਸ ਦਾ ਐਲਾਨ ਕਰ ਦਿੱਤਾ ਹੈ। ਤਾਂ ਦੇਸ਼ ਵਿੱਚ ਸਭ ਤੋਂ ਵੱਡੀ ਚੋਣ ਉਪ ਰਾਸ਼ਟਰਪਤੀ ਦੀ, ਹਾਲਾਂਕਿ ਸਭ ਤੋਂ ਵੱਡੀ ਚੋਣ ਰਾਸ਼ਟਰਪਤੀ ਦੀ ਹੁੰਦੀ ਹੈ, ਪਰ ਹੁਣ ਦੇ ਸਮੇਂ ਦੀ ਗੱਲ ਕਰੀਏ ਤਾਂ ਹੁਣ ਸਭ ਤੋਂ ਵੱਡੀ ਚੋਣ ਹੈ ਜਿਹੜੀ ਉਹ ਉਪ ਰਾਸ਼ਟਰਪਤੀ ਦੀ ਦੇਖੀ ਜਾ ਰਹੀ ਹੈ, ਜਿਸ ਵਿੱਚ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਆ ਜਿਹੜੇ ਉਹ VOTING ਕਰਨਗੇ ਤੇ ਆਪਣਾ ਜਿਹੜਾ ਉਪ ਰਾਸ਼ਟਰਪਤੀ ਚੁਣਿਆ ਜਾਏਗਾ। ਤਾਂ ਜਗਦੀਪ ਧਨਖੜ ਬੀਤੇ ਦਿਨ ਹੀ ਅਸਤੀਫਾ ਦੇ ਕੇ ਗਏ ਨੇ, ਤਾਂ ਉਸ ਤੋਂ ਬਾਅਦ ਚੋਣ ਕਰਵਾਈ ਜਾਏਗੀ।